ਬੱਚੇ ਰੋਜ਼-ਰੋਜ਼ ਲੰਚ ਬਾਕਸ ਦੇ ਵਿੱਚ ਕੁਝ ਅਲੱਗ-ਅਲੱਗ ਲਿਜਾਣਾ ਚਾਹੁੰਦੇ ਹਨ। ਅੱਜ ਆਪਾਂ ਇਹਨਾਂ ਦੇ ਵਾਸਤੇ ਬਹੁਤ ਹੀ ਟੇਸਟੀ ਸੈਂਡਵਿਚ ਬਣਾਵਾਂਗੇ। ਸਭ ਤੋਂ ਪਹਿਲਾਂ ਮੈਂ ਇੱਥੇ ਕੁਝ ਵੈਜੀਟੇਬਲਸ ਲਈਆਂ ਹਨ, ਜਿਨ੍ਹਾਂ ਦੇ ਵਿੱਚ ਮੈਂ ਗਾਜਰ, ਸ਼ਿਮਲਾ ਮਿਰਚ, ਪਿਆਜ਼, ਟਮਾਟਰ, ਖੀਰਾ ਤੇ ਕੁਝ ਪਨੀਰ ਐਡ ਕਰਾਂਗੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਆਪਾਂ ਚੌਪ ਕਰਕੇ ਇੱਕ ਬਾਉਲ ਦੇ ਵਿੱਚ ਪਾ ਲਵਾਂਗੇ। ਖੀਰਾ ਤੇ ਜਿਹੜਾ ਆਪਣਾ ਟਮਾਟਰ ਹੈ, ਉਹਨਾਂ ਨੂੰ ਆਪਾਂ ਬਰੀਕ ਬਰੀਕ ਸਲਾਈਸਸ ਦੇ ਵਿੱਚ ਕੱਟ ਕੇ ਰੱਖ ਲਵਾਂਗੇ। ਇਹ ਦੇਖੋ, ਇਹ ਸਾਰੀਆਂ ਸਬਜ਼ੀਆਂ ਆਪਾਂ ਚੌਪ ਕਰਕੇ ਪਾ ਲਈਆਂ ਹਨ। ਨਾਲ ਹੀ ਇਸ ਦੇ ਵਿੱਚ ਆਪਾਂ ਗ੍ਰੇਟ ਕਰਕੇ ਪਨੀਰ ਐਡ ਕਰ ਲਿਆ ਹੈ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰਾਂਗੇ। ਹੁਣ ਇਸ ਦੇ ਵਿੱਚ ਆਪਾਂ ਔਰਗੈਨੋ ਤੇ ਚਿੱਲੀ ਫਲੇਕਸ ਪਾਵਾਂਗੇ, ਜਿਸ ਦੇ ਨਾਲ ਇਹਨਾਂ ਦਾ ਟੇਸਟ ਥੋੜਾ ਜਿਹਾ ਰੈਸਟੋਰੈਂਟ ਸਟਾਈਲ ਦਾ ਆਵੇਗਾ। ਥੋੜਾ ਜਿਹਾ ਇਸ ਦੇ ਵਿੱਚ ਆਪਾਂ ਨਮਕ ਪਾਵਾਂਗੇ ਤੇ ਦੋ ਤੋਂ ਤਿੰਨ ਪਿੰਚ ਇਸ ਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ ਐਡ ਕਰ ਲਵਾਂਗੇ ਤੇ ਸਾਰਿਆਂ ਨੂੰ ਮਿਕਸ ਕਰਾਂਗੇ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਮਿਓਨੀਜ਼ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਇੱਥੇ ਦੇਖੋ, ਇਹ ਆਪਣਾ ਸੈਂਡਵਿਚ ਦਾ ਬੈਟਰ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਲਵਾਂਗੇ ਬ੍ਰੈਡ। ਬ੍ਰੈਡ ਦੀ ਇੱਕ ਸਾਈਡ ਤੇ ਆਪਾਂ ਲਾਵਾਂਗੇ ਕੈਚਅਪ, ਜੋ ਕਿ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕੀਤੀ ਸੀ। ਬ੍ਰੈਡ ਦੇ ਉੱਪਰ ਆਪਾਂ ਫਿਲਿੰਗ ਲਗਾ ਦੇਵਾਂਗੇ। ਇਸ ਤਰ੍ਹਾਂ ਆਪਾਂ ਇਹ ਦੋ ਦੋ ਚਮਚ ਭਰ ਕੇ ਲਗਾਵਾਂਗੇ। ਹੁਣ ਇਸ ਦੇ ਉੱਪਰ ਆਪਾਂ ਟਮਾਟਰ ਦੇ ਸਲਾਈਸਿਸ ਤੇ ਖੀਰੇ ਦੇ ਸਲਾਈਸਿਸ ਲਗਾ ਦੇਵਾਂਗੇ। ਥੋੜਾ ਜਿਹਾ ਉੱਪਰ ਆਪਾਂ ਪਨੀਰ ਪਾਵਾਂਗੇ। ਪਨੀਰ ਵੀ ਆਪਾਂ ਘਰ ਦੇ ਵਿੱਚ ਹੀ ਤਿਆਰ ਕੀਤਾ ਸੀ। ਹੁਣ ਦੂਸਰਾ ਸਲਾਈਸ ਇਹਦੇ ਉੱਪਰ ਰੱਖ ਦੇਵਾਂਗੇ। ਇਸ ਤਰ੍ਹਾਂ ਆਪਾਂ ਸਾਰੇ ਬ੍ਰੈਡ ਜਿਹੜੇ ਆ ਉਹ ਫਿਲ ਕਰ ਲਏ ਹਨ। ਹੁਣ ਆਪਾਂ ਇਹਨਾਂ ਨੂੰ ਸੇਕਾਂਗੇ। ਇਹਨਾਂ ਨੂੰ ਸੇਕਣ ਦੇ ਵਾਸਤੇ ਆਪਾਂ ਸਿੰਪਲ ਤਵਾ ਲਵਾਂਗੇ। ਤਵੇ ਦੇ ਉੱਪਰ ਇਹ ਸੈਂਡਵਿਚ ਬਣਾ ਕੇ ਆਪਾਂ ਤਿਆਰ ਕਰਾਂਗੇ। ਤਵੇ ਦੇ ਉੱਪਰ ਆਪਾਂ ਦੇਸੀ ਘਿਓ ਲਗਾਵਾਂਗੇ ਤੇ ਹੁਣ ਇਸ ਨੂੰ ਰੱਖ ਦਵਾਂਗੇ। ਇਸ ਤਰ੍ਹਾਂ ਇੱਕ ਇੱਕ, ਦੋ ਦੋ ਸੈਂਡਵਿਚ ਕਰਕੇ ਤੁਸੀਂ ਇਹਨਾਂ ਨੂੰ ਸੇਕ ਲੈਣਾ ਹੈ। ਥੋੜਾ ਜਿਹਾ ਪ੍ਰੈਸ ਕਰਦੇ ਹੋਏ ਇਹਨਾਂ ਨੂੰ ਆਪਾਂ ਪਕਾਵਾਂਗੇ। ਦੂਸਰੀ ਸਾਈਡ ਤੇ ਵੀ ਆਪਾਂ ਦੇਸੀ ਘਿਓ ਲਗਾਵਾਂਗੇ, ਜਿਸ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਹਨ। ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਵਧੀਆ ਆਪਣੇ ਸੈਂਡਵਿਚ ਬਣੇ ਹਨ। ਸਾਰੇ ਸੈਂਡਵਿਚ ਆਪਾਂ ਬਣਾ ਕੇ ਤਿਆਰ ਕਰ ਲਏ ਹਨ। ਹੁਣ ਆਪਾਂ ਇਹਨਾਂ ਨੂੰ ਕੱਟ ਕਰ ਲਵਾਂਗੇ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ। Thanks for watching.